ਨਾ ਸਿਫਾਰਿਸ਼ ਹੁੰਦੀ ਸੀ, ਨਾ ਕਿਸੇ ਨੂੰ ਪਤਾ ਹੁੰਦਾ ਸੀ ਵੀ ਮੇਰਾ ਥੀਸਸ ਕਿਹੜੇ ਉਹਦੇ ਕੋਲ ਯੂਨੀਵਰਸਿਟੀ 'ਚ ਗਿਆ ਜਾਂ ਕਿਹੜੇ ਪ੍ਰੀਖਿਅਕ ਕੋਲ ਗਿਆ। ਪਰ ਹੁਣ ਇਹ 95 ਤੋਂ ਬਾਅਦ ਤੁਹਾਨੂੰ ਇਹ ਪਤਾ ਹੁੰਦਾ ਵੀ ਤੁਹਾਡਾ ਜਿਹੜਾ ਥੀਸਸ ਆ, ਤੁਹਾਡਾ ਕਿਹੜੇ ਐਗਜ਼ਾਮੀਨਰ ਕੋਲ ਗਿਆ। ਉੱਥੇ ਤੱਕ ਤੁਹਾਡੀ ਪਹੁੰਚ ਸ਼ੁਰੂ ਹੋ ਜਾਂਦੀ ਹੈ। ਤੇ ਪਹੁੰਚ ਕਰਨੇ ਵਾਲਾ ਉਹ ਜਿਹੜਾ ਖੋਜਾਰਥੀ ਆ, ਉਹਦੀ ਘੱਟ ਘੱਟ ਕੋਸ਼ਿਸ਼ ਹੁੰਦੀ ਆ, ਪਰ ਜਿਹੜਾ ਉਹਦਾ ਗਾਈਡ ਆ, ਉਹਦੀ ਵੱਧ ਹੁੰਦੀ ਆ। ਉਹਦਾ ਕਾਰਨ ਇਹ ਆ ਵੀ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਦਾ ਥੀਸਸ ਆ, ਉਹ ਪਟਿਆਲੇ ਯੂਨੀਵਰਸਿਟੀ ਚਲੇ ਗਏ ਆ ਜਾਂ ਦਿੱਲੀ ਯੂਨੀਵਰਸਿਟੀ ਚਲੇ ਗਏ ਆ ਜਾਂ ਜੰਮੂ ਕਸ਼ਮੀਰ ਚਲੇ ਗਏ, ਜੰਮੂ ਯੂਨੀਵਰਸਿਟੀ ਚਲੇ ਗਏ ਆ, ਤੇ ਉਹਨਾਂ ਨੂੰ ਪਤਾ ਹੁੰਦਾ। ਫਿਰ ਉਹਨਾਂ ਦੇ ਥੀਸਸ ਇਹਨਾਂ ਕੋਲ ਆਉਂਦੇ ਨੇ ਵੀ ਤੂੰ ਮੇਰਾ ਬੱਚਾ ਪਾਸ ਕਰ, ਮੈਂ ਤੇਰਾ ਬੱਚਾ ਪਾਸ ਕਰਦਾ। ਤੇ ਆਮ ਤੌਰ ਤੇ ਤਾਂ ਇਹ ਹੁੰਦਾ ਵੀ ਜਦੋਂ ਤੁਹਾਡਾ ਥੀਸਸ ਕਿਸੇ ਉਹਦੇ ਕੋਲ ਜਾਂਦਾ, ਐਗਜ਼ਾਮੀਨਰ ਕੋਲ, ਉਹਨੇ ਉਹਦਾ ਕੱਲਾ ਕੱਲਾ ਪੇਜ ਪੜ੍ਹਨਾ ਹੁੰਦਾ। ਉਹਨੇ ਕਿਹੜੇ ਕਿਹੜੇ ਰੈਫਰੈਂਸ ਦਿੱਤੇ ਨੇ, ਰੈਫਰੈਂਸ ਉਹਦੇ ਠੀਕ ਨੇ, ਜਾਂ ਉਹਨੇ ਜਿਹੜੀ ਖੋਜ ਕੀਤੀ ਆ, ਜਾਂ ਜਿਹੜੇ ਸਬਜੈਕਟ ਤੇ ਉਹ ਕੰਮ ਕਰ ਰਿਹਾ ਹੈ, ਉਹਦਾ ਥੀਸਸ ਆ, ਕੀ ਉਹਦੇ ਨਾਲ ਉਹ ਨਿਆਂ ਕਰ ਰਿਹਾ ਜਾਂ ਫਿਰ ਉਹ ਕਾਗਜ਼ੇ ਉਹਨੇ ਇਹ ਇਕੱਠੇ ਕੀਤੇ ਨੇ। ਤੇ ਉਹ ਦੋ ਪੇਜ ਦੀ ਉਹ ਹੁੰਦੀ ਆ ਰਿਪੋਰਟ। ਤੇ ਮੈਂ ਜਿਹੜੇ ਥੀਸਸ ਦੇਖੇ ਨੇ, ਕੋਈ 1500 ਥੀਸਸ, ਉਹਦੇ ਵਿੱਚ ਬਹੁਤ ਸਾਰੇ ਥੀਸਸ ਜਿਹੜੇ ਸਾਡੇ ਕੋਲ ਐਗਜ਼ਾਮੀਨਰਾਂ ਵੱਲੋਂ ਆਏ ਹੋਏ ਨੇ, ਉਹਨਾਂ ਤੇ ਸਿੰਗਲ ਲਕੀਰ ਨਹੀਂ ਵੱਜੀ ਹੋਈ। ਉਹਨਾਂ ਦੇ ਵਿੱਚ ਵਾਕ ਬਣਤਰ ਦੀ, ਸ਼ਬਦ ਜੋੜਾਂ ਦੀ, ਜਿਹੜੇ ਉਹਦੇ ਵਿੱਚ ਉਹ ਦਿੱਤੇ ਹੋਏ ਨੇ, ਫੁੱਟਨੋਟ ਦਿੱਤੇ ਹੋਏ ਨੇ, ਉਹਨਾਂ ਦੇ ਵਿੱਚ ਇੰਨੀਆਂ ਗਲਤੀਆਂ ਨੇ ਵੀ ਮੰਨ ਲਓ ਫੁੱਟਨੋਟ ਤਾਂ ਇਹ ਮੈਂ ਕਹਾਣੀ ਤੇ ਕੰਮ ਕਰ ਰਿਹਾ ਤੇ ਇੱਕ ਕਹਾਣੀ ਤੋਂ ਮੇਰੇ ਤੋਂ ਇਹ ਕਿਸੇ ਜਿਹੜੀ ਮੈਂ ਕਿਤਾਬ ਦਾ ਉਹ ਦੇ ਰਿਹਾ, ਉਹਦੇ ਵਿੱਚ ਕੋਟੇਸ਼ਨ ਦੇ ਰਿਹਾ, ਉਹਦਾ ਪੇਜ ਨੰਬਰ ਲਿਖਣਾ ਤੇ ਉਹ ਉਸ ਜਿਸ ਦੀ ਕਿਤਾਬ ਆ ਉਹਦਾ ਨਾਂ ਲਿਖਣਾ ਹੁੰਦਾ ਤੇ ਉਹਦਾ ਪ੍ਰਕਾਸ਼ਕ ਦਾ ਨਾਂ, ਉਹਦਾ ਸੰਨ, ਪੰਨਾ ਨੰਬਰ। ਪਰ ਜਦੋਂ ਤੁਸੀਂ ਉਹਨਾਂ ਨੂੰ ਮਿਲਾ ਕੇ ਦੇਖਦੇ ਹੋ ਤੇ ਉਹ ਤੁਹਾਨੂੰ ਮਿਲਦਾ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਉਹ ਆਪ ਤਾਂ ਪੜ੍ਹਿਆ ਨਹੀਂ, ਉਹਨਾਂ ਨੇ ਕਾਪੀ ਕੀਤਾ ਕਿਤੋਂ। ਤੇ ਇੱਥੋਂ ਤੱਕ ਵੀ ਜਿੰਨੀਆਂ ਜਿਹੜੀਆਂ ਕਾਪੀਆਂ ਹੋਈਆਂ ਨੇ, ਉਹਨਾਂ ਕਾਪੀਆਂ ਦੇ ਵਿੱਚ ਜੇ ਵਾਕ ਬਣਤਰ ਦੀ ਗਲਤੀ ਆ ਜਾਂ ਸ਼ਬਦ ਜੋੜ ਦੀ ਗਲਤੀ ਆ, ਉਹ ਕਿਸੇ ਨੇ ਦਰੁਸਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। PhD ਦੀ ਡਿਗਰੀ ਬਹੁਤ ਵੱਡੀ ਡਿਗਰੀ ਸੀ, ਪਰ ਹੁਣ ਇਹਨਾਂ ਨੇ ਉਹ ਡਿਗਰੀ ਆ ਜਿਹੜੀ, ਉਹ ਇੱਕ 10ਵੀਂ ਦੇ ਪੱਧਰ ਤੱਕ ਲਿਆ ਕੇ ਖੜ੍ਹੀ ਕਰ ਦਿੱਤੀ। 10ਵੀਂ ਦੇ ਪੱਧਰ ਯਾਨੀ ਵਿਦਿਆਰਥੀ ਦਾ ਵੀ ਜਿਹੜਾ ਉਹਦਾ
ਵੀ ਉਹੀ ਨਾ, ਪਰ ਡਾਕਟਰ ਲੱਗਦਾ PhD ਜਿਹਦੇ ਕੋਲ ਹੁੰਦੀ ਉਹਦੇ ਨਾਮ ਅੱਗੇ, ਤੇ ਕਿੰਨਾ ਵੱਡਾ ਅਹੁਦਾ ਕਹਿ ਸਕਦੇ ਆਪਾਂ ਮਿਲ ਜਾਂਦਾ ਉਸ ਬੰਦੇ ਨੂੰ।
ਦੇਖੋ, ਜਿਹਦੇ ਨਾਂ ਦੇ ਨਾਲ ਡਾਕਟਰ ਲੱਗ ਗਿਆ ਤੇ ਇੱਕ ਤਾਂ ਉਹ ਜਿਵੇਂ ਕਹਿੰਦੇ ਨੇ ਕੋਈ ਬੰਦਾ ਨਾ ਪੜ੍ਹਿਆ ਲਿਖਿਆ ਹੋ ਜਾਵੇ, ਉਹ ਆਪਣੇ ਪਹਿਲਾਂ ਤਾਂ ਪਰਿਵਾਰ ਚੋਂ ਵੱਖ ਹੁੰਦਾ, ਫਿਰ ਆਪਣੇ ਸਮਾਜ ਚੋਂ ਵੱਖ ਹੁੰਦਾ, ਜਾਂ ਜਿਹੜਾ ਸੋਹਣੇ ਕੱਪੜੇ ਪਾ ਲਵੇ ਉਹ ਨਾ ਫਿਰ ਗਲੀਆਂ ਦੇ ਵਿੱਚ ਨਾ ਪਹੁੰਚ ਚੱਕ ਚੱਕ ਕੇ ਤੁਰਦਾ ਹੁੰਦਾ। ਇਹੀ ਹਾਲ ਇਹਨਾਂ ਦਾ ਡਾਕਟਰਾਂ ਦਾ। ਇਹ ਆਪਣੇ ਆਪ ਨੂੰ ਨਾ ਵਿਦਵਾਨ ਸਮਝਣ ਲੱਗ ਜਾਂਦੇ ਨੇ।
ਜੀ।
ਫਿਰ ਜਦੋਂ ਇਹ ਕਾਲਜਾਂ 'ਚ ਜਾਂ ਸੈਮੀਨਾਰਾਂ ਦੇ ਵਿੱਚ ਜਾ ਕੇ ਇਹ ਬੋਲਦੇ ਨੇ, ਇਹਨਾਂ ਦੀ ਪੇਪਰ, ਜਦੋਂ ਤੁਸੀਂ ਇਹਨਾਂ ਦੇ ਪੇਪਰ ਸੁਣਦੇ ਹੋ ਤਾਂ ਮੈਂ ਤੁਹਾਨੂੰ ਦੱਸਦਾ ਵੀ ਮੇਰੇ ਵਰਗੇ ਜਿਹੜੇ ਜਿਹਦਾ ਘੱਟੋ ਘੱਟ 30 ਸਾਲ ਹੋ ਗਿਆ ਰਿਸਰਚ ਦੇ ਨਾਲ ਵਾਹ ਪੈਂਦੇ ਨੂੰ, ਮੇਰੇ ਦਿਮਾਗ ਦੇ ਮੇਰੇ ਸਿਰ ਦੇ ਉੱਪਰ 'ਚ ਹੀ ਲੰਘ ਜਾਂਦੇ ਨੇ ਉਹ ਕੀ ਪੜ੍ਹ ਰਹੇ ਨੇ।
ਹੂੰ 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 ਜੀ, ਹੂੰ ਹੂੰ
ਪਰ ਜਦੋਂ ਉਹ ਇਹ ਸਿੱਧੀ ਗੱਲਬਾਤ ਕਰਨਗੇ, ਉਹ ਤੁਹਾਡੇ ਵਾਂਗੂ ਜਿਵੇਂ ਮੈਂ ਬੋਲ ਰਿਹਾ ਸਿੱਧੀ ਭਾਸ਼ਾ 'ਚ ਗੱਲ ਕਰਨਗੇ, ਜਦੋਂ ਉਹ ਪੇਪਰ ਪੜ੍ਹਨਗੇ ਤਾਂ ਉਹਨਾਂ ਦਾ ਪੇਪਰ 'ਚ ਪਤਾ ਨਹੀਂ, ਕਿਉਂਕਿ ਉਹਨਾਂ ਨੇ ਕਾਪੀ ਕੀਤਾ, ਉਹਦੇ ਵਿੱਚ ਇਹ ਅੰਗਰੇਜ਼ੀ ਦੇ ਸਿੱਧੇ ਸ਼ਬਦ, ਹਿੰਦੀ ਦੇ ਸਿੱਧੇ ਸ਼ਬਦ ਤੇ ਸੰਸਕ੍ਰਿਤ ਦੇ ਸ਼ਬਦ ਪਾ ਦਿੰਦੇ ਨੇ ਵਿੱਚ।
ਅੱਛਾ।
ਤੇ ਉਹ ਹੁਣ ਇੱਕ ਵੀ 47 ਤੱਕ ਤਾਂ ਤੁਹਾਡੇ 'ਚ ਜਿਹੜੀ ਹੈ ਪਹਿਲੇ ਸਮਿਆਂ ਦੇ ਵਿੱਚ ਤਾਂ ਤੁਸੀਂ ਸੰਸਕ੍ਰਿਤ ਨੂੰ ਪੜ੍ਹਦੇ ਵੀ ਸੀ, ਸੁਣਦੇ ਵੀ ਸੀ ਤੇ ਤੁਹਾਨੂੰ ਉਹਨਾਂ ਦੇ ਸ਼ਬਦਾਂ ਦਾ ਪਤਾ ਲੱਗ ਜਾਂਦਾ ਸੀ ਵੀ ਇਹਦੇ ਕੀ ਅਰਥ ਨੇ।
ਜੀ,
ਪਰ ਜਦੋਂ ਹੁਣ ਤੁਸੀਂ ਇਹ 2020 ਦੇ ਵਿੱਚ 25 ਦੇ ਵਿੱਚ ਬੈਠ ਕੇ ਉਹ ਸ਼ਬਦਾਂ ਨੂੰ ਜਿਨ੍ਹਾਂ ਨੇ ਕਦੇ ਸੁਣੇ ਹੀ ਨਹੀਂ ਸ਼ਬਦ, ਤੇ ਉਹਨਾਂ ਨੂੰ ਅਰਥਾਂ ਦਾ ਨਹੀਂ ਪਤਾ ਲੱਗਿਆ, ਨਾ ਉਹਨਾਂ ਨੂੰ ਪਤਾ ਨਾ ਗਾਹਾਂ ਜਿਹੜੇ ਪੜ੍ਹਨੇ ਵਾਲੇ ਨੇ, ਤੇ ਉਹ ਚੱਲੀ ਜਾ ਰਿਹਾ ਸਾਰਾ ਕੁਛ ਇਹ। ਤੇ ਇਹ ਇੱਕ ਯੂਨੀਵਰਸਿਟੀ ਦਾ ਨੁਕਸਾਨ ਨਹੀਂ ਹੈ।
ਹੂੰ ਹੂੰ
ਜਾਣੀ ਪੰਜਾਬ ਦੀਆਂ ਉਦੋਂ 5 ਯੂਨੀਵਰਸਿਟੀਆਂ ਸੀ, ਹੁਣ 15 ਯੂਨੀਵਰਸਿਟੀਆਂ ਨੇ। 15 ਯੂਨੀਵਰਸਿਟੀਆਂ ਦੇ ਵਿੱਚ ਹੀ ਇਹ ਸਾਰਾ ਕੁਛ ਉਸੇ ਤਰ੍ਹਾਂ ਹੋ ਰਿਹਾ। ਮੈਂ ਪਿਛਲੇ 25-26 ਸਾਲ ਤੋਂ ਲਗਾਤਾਰ ਇਸ ਉਚੇਰੀ ਸਿੱਖਿਆ ਦੇ ਵਿੱਚ ਆ ਰਹੇ ਨਿਘਾਰ ਬਾਰੇ ਅਖਬਾਰਾਂ ਦੇ ਵਿੱਚ ਲਿਖਦਾ, ਰੇਡੀਓ 'ਤੇ ਬੋਲਦਾ, ਟੈਲੀਵਿਜ਼ਨ 'ਤੇ ਬੋਲਦਾ, ਕਦੇ ਕਿਸੇ ਨੇ ਕੰਨਾਂ 'ਤੇ ਜੂੰ ਨਹੀਂ ਸਰਕੀ। ਤੇ ਕਦੇ ਕਿਸੇ ਇੱਥੋਂ ਤੱਕ ਵੀ ਬਹੁਤ ਸਾਰੇ ਪ੍ਰੋਫੈਸਰਾਂ ਨੇ ਜਿਹੜੇ ਮੇਰੇ ਵੈਲ ਵਿਸ਼ਰ ਨੇ, ਜਿਹੜੇ ਮੈਨੂੰ ਮੁਹੱਬਤ ਕਰਦੇ ਨੇ, ਉਹਨਾਂ ਨੇ ਬਹੁਤ ਸਾਰੇ ਥਾਵਾਂ 'ਤੇ ਮੀਟਿੰਗਾਂ ਦੇ ਵਿੱਚ ਜਾਂ ਸੈਮੀਨਾਰਾਂ ਦੇ ਵਿੱਚ ਇਹ ਸਵਾਲ ਖੜ੍ਹੇ ਕੀਤੇ ਨੇ ਵੀ ਬੁੱਧ ਸਿੰਘ ਨੀਲੋਂ ਜਿਹੜੇ ਸਵਾਲ ਅਜੋਕੀ ਖੋਜ 'ਤੇ ਖੜ੍ਹੇ ਕਰ ਰਿਹਾ, ਜਾਂ ਤਾਂ ਉਹਨਾਂ ਦੇ ਜਵਾਬ ਦੇਵੋ ਜਾਂ ਉਹਦੇ ਖਿਲਾਫ ਕੇਸ ਕਰੋ। ਨਾ ਤਾਂ ਮੇਰੇ ਗੱਲਾਂ ਦਾ ਜਵਾਬ ਦਿੰਦੇ ਨੇ, ਨਾ ਮੇਰੇ ਖਿਲਾਫ ਕੇਸ ਕਰਦੇ ਨੇ। ਹਾਂ, ਉਂਝ ਧਮਕੀਆਂ ਮੈਨੂੰ ਜ਼ਰੂਰ ਦਿੰਦੇ ਨੇ ਵੀ ਨਾ ਤੇਰਾ ਨਾਲ ਦੇਖ ਲਾਂਗੇ, ਤੂੰ ਵੱਡਾ ਵਿਦਵਾਨ ਬਣਿਆ ਫਿਰਦਾ। ਮੈਂ ਬੇਸਿਕਲੀ ਆਪ ਮੈਂ ਹਾਇਰ ਸੈਕੰਡਰੀ ਹਾਂ, ਪਰ ਮੈਨੂੰ ਪੰਜਾਬ ਦੀਆਂ 1925 ਤੋਂ ਲੈ ਕੇ ਹੁਣ ਤੱਕ ਦੀਆਂ 2300, ਹੁਣ ਤੱਕ 2368 PhDਆਂ ਹੋ ਗਈਆਂ। ਕਿਹੜੇ ਸਬਜੈਕਟ ਤੇ ਕੀ ਹੋਈਆਂ, ਕਿਹੜੇ ਕਿਹੜੀਆਂ ਕਿੱਥੇ ਕਿੱਥੇ ਹੋਈਆਂ ਨੇ PhDਆਂ, ਮੇਰੀ ਉਂਗਲੀਆਂ ਤੇ ਯਾਦ ਨੇ। ਤੇ ਪੰਜਾਬੀ ਅਕੈਡਮੀ ਦੇ ਵਿੱਚ 1500 ਥੀਸਿਸ ਪਿਆ ਸੀ ਤੇ ਉੱਥੇ ਸਾਡੇ ਕੋਲ 60,000 ਕਿਤਾਬ ਸੀ ਤੇ ਮੈਂ ਘਰ ਬੈਠਾ ਦੱਸ ਦਿੰਦਾ ਸੀ ਵੀ ਕਿਹੜੀ ਕਿਤਾਬ ਕਿਹੜੀ ਅਲਮਾਰੀ 'ਚ ਪਈ ਆ। ਜੇ ਕੋਈ ਸਟੂਡੈਂਟ ਉੱਥੇ ਆਉਂਦਾ ਸੀ, ਮੈਂ ਹਾਜ਼ਰ ਨਹੀਂ ਸੀ ਹੁੰਦਾ, ਕਿਉਂਕਿ ਮੈਂ ਉਹਨੂੰ ਪੜ੍ਹਿਆ। ਹੁਣ ਜਿਹੜਾ ਪੜ੍ਹਨ ਵਾਲਾ ਜਿਹੜਾ ਉਹ ਆ ਨਾ, ਇਹ ਗੁਰਬਾਣੀ ਦਾ ਇੱਕ ਸ਼ਬਦ ਹੈ ਵੀ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ, ਪੜ੍ਹੇ ਸੋ ਪੰਡਤ ਹੋਏ। ਜੀ। ਤੇ ਜੇ ਤੁਸੀਂ ਪੜ੍ਹੇਂਗੇ ਹੋ, ਤੁਹਾਡੇ ਅੰਦਰ ਸਵਾਲ ਖੜ੍ਹੇ ਹੋਣਗੇ। ਮੰਨ ਲਓ ਵੀ ਤੁਸੀਂ ਕਹਾਣੀ ਪੜ੍ਹ ਰਹੇ ਹੋ, ਨਾਵਲ ਪੜ੍ਹ ਰਹੇ ਹੋ, ਜੇ ਤੁਸੀਂ ਆਲੋਚਨਾ ਪੜ੍ਹ ਰਹੇ ਹੋ, ਆਲੋਚਨਾ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਇਹ ਜਿਹੜੇ ਸਬਜੈਕਟ ਨੂੰ ਮੈਂ ਪੜ੍ਹ ਰਿਹਾ, ਜੀ, ਵੀ ਇਹ ਜਿਹੜੇ ਇਹਨੇ ਟਾਈਟਲ ਦਿੱਤਾ ਕਿ ਉਹਦੇ ਨਾਲ ਇਹ ਨਿਆਂ ਕਰ ਰਿਹਾ, ਜੇ ਨਹੀਂ ਕਰ ਰਿਹਾ ਤਾਂ ਤੁਸੀਂ ਉਹਦੇ ਤੇ ਨਿਸ਼ਾਨੀਆਂ ਮਾਰਨੀਆਂ ਸ਼ੁਰੂ ਕਰ ਦੇਂਗੇ। ਤੇ ਇੱਥੇ ਤੱਕ ਵੀ ਹਾਲਾਤ ਇਹ ਬਣੇ ਹੋਏ ਨੇ ਕਈ ਪੇਪਰਾਂ ਦੇ ਵੀ ਉਹ ਲਾਲ ਹੋ ਜਾਂਦੇ ਨੇ, ਵੀ ਉਹ ਪਹਿਲੇ ਪੈਰੇ ਦੇ ਵਿੱਚ ਕੁਛ ਗੱਲ ਕਹਿੰਦਾ, ਦੂਜੇ ਪੈਰੇ ਜਾਂ ਅਖੀਰ ਦੇ ਵਿੱਚ ਜਾਂ ਵਿਚਾਲੇ ਦੇ ਵਿੱਚ ਉਹ ਆਪਣੀ ਗੱਲ ਨੂੰ ਕੱਟੀ ਜਾ ਰਿਹਾ। ਜਿਹੜੀ ਖੋਜ ਸੀ, ਖੋਜ ਦਾ ਮਤਲਬ ਇਹ ਹੁੰਦਾ ਸੀ ਵੀ ਹੁਣ ਤੱਕ ਜੋ ਕੁਝ ਹੋਇਆ ਉਹ ਕੀ ਆ ਤੇ ਅਸੀਂ ਕੀ ਇਹਦੇ ਵਿੱਚ ਨਵਾਂ ਕੀਤਾ। ਪਿਛਲੇ ਦਿਨ ਮੈਂ ਇੱਕ ਗੱਲ ਜੋੜਦਾ ਹੋਰ ਵੀ ਡਾਕਟਰ ਅਰਵਿੰਦ ਜਿਹੜੇ ਵਾਈਸ ਚਾਂਸਲਰ ਰਹੇ ਨੇ ਪੰਜਾਬੀ ਯੂਨੀਵਰਸਿਟੀ ਦੇ, ਉਹ ਇੱਕ ਮੀਡੀਆ ਦੇ ਵਿੱਚ ਕਿਸੇ ਗੱਲ ਕਰ ਰਹੇ ਸੀ। ਉਹ ਕਹਿੰਦਾ ਵੀ ਇਕੱਲਾ ਇੱਕ ਸਬਜੈਕਟ ਦਾ ਨਹੀਂ, ਯੂਨੀਵਰਸਿਟੀਆਂ ਦੇ ਵਿੱਚ ਖੋਜ ਖਤਮ ਹੋ ਰਹੀ ਹੈ। ਖੋਜ ਖਤਮ ਹੋਣ ਦੇ ਨਾਲ ਸਾਡੇ ਕੋਲੋਂ ਵਿਦਵਾਨ ਖਤਮ ਹੋ ਰਹੇ ਨੇ, ਦਾਰਸ਼ਨਿਕ ਖਤਮ ਹੋ ਰਹੇ ਨੇ, ਕੋਈ ਵੀ ਇਹ ਸਬਜੈਕਟ ਨਹੀਂ ਬਚਿਆ ਜਿਹਦਾ ਤੁਹਾਡੇ ਕੋਲ ਕੋਈ ਵੀ ਵਿਦਵਾਨ ਹੋਵੇ, ਦਾਰਸ਼ਨਿਕ ਕੋਈ ਹੋਵੇ, ਜਿਹਤੇ ਤੁਸੀਂ ਮਾਣ ਕਰ ਸਕੋ। ਸਾਡੇ ਪਹਿਲੇ ਸਮਿਆਂ ਦੇ ਵਿੱਚ ਯੂਨੀਵਰਸਿਟੀਆਂ 'ਚ ਵੱਡੇ ਵੱਡੇ ਵਿਦਵਾਨ ਸੀ, ਜਾਂ ਪਟਿਆਲਾ ਯੂਨੀਵਰਸਿਟੀ ਹੈ ਜਿਹੜੀ, ਉਹ ਪੰਜਾਬੀ ਭਾਸ਼ਾ ਨੂੰ ਬਚਾਉਣ ਲਈ ਬਣਾਈ ਸੀ। ਤੇ ਜਿਹੜਾ ਨੁਕਸਾਨ ਪੰਜਾਬੀ ਦਾ ਪਟਿਆਲਾ ਯੂਨੀਵਰਸਿਟੀ ਨੇ ਕੀਤਾ, ਉਹ ਤੁਹਾਡੇ ਸਾਹਮਣੇ ਹੈ।